ਜੇ ਕੋਈ ਆਵਾਜ਼ ਉਠਾਉਂਦਾ, ਉਹਦੀ ਕਿਰਦਾਰ ਕੁਸ਼ੀ ਕਰਨ ਲੱਗ। ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ। ਕਿਸੇ ਸਮੇਂ ਕਹਿੰਦੇ ਹੁੰਦੇ ਸੀ, ਜਿਹੜਾ ਕੋਈ ਖਿਲਾਫ ਬੋਲਦਾ ਨਾ, ਉਹਨੂੰ ਕਹਿੰਦੇ ਕਾਂਗਰਸੀ ਹੈ। ਹੁਣ ਕਹਿੰਦੇ ਬੀਜੇਪੀ ਦਾ ਜੀ, ਆਰਐਸਐਸ ਦਾ। ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲੇ, ਉਹਨੂੰ ਵੀ ਕਹਿੰਦੇ ਉਹ ਤਾਂ ਬੀਜੇਪੀ ਨਾਲ ਹੈ, ਜਿਹੜਾ ਇਹਨਾਂ ਦੇ ਨਾਲ ਉੱਠ ਕੇ ਗਿਆ ਹੋਵੇ ਦੋ ਮਿੰਟ ਪਹਿਲਾਂ। ਤੁਸੀਂ ਇੱਥੇ ਦੱਸੇ ਜਾਣੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਮੰਨ ਜਾਣਗੇ ਤਾਂ ਕਹੋ। ਤੁਸੀਂ ਲੇਲੜੀਆਂ ਕੱਢਦੇ ਫਿਰਦੇ ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ। ਕੱਲ ਨੂੰ ਸਰਕਾਰ ਹੋਵੇ ਕਾਂਗਰਸ ਦੀ, ਸਰਕਾਰ ਹੋਵੇ ਕਿਸੇ ਹੋਰ ਪਾਰਟੀ ਦੀ, ਉਹ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੇ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ, ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ? ਦੱਸੋ, ਕੀ ਜਵਾਬ ਦਿਓਗੇ ਤੁਸੀਂ? ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ, ਇਹ ਖੁਦਕੁਸ਼ੀ ਕਰੂਗਾ, ਖੁਦਕੁਸ਼ੀ। ਇੰਨੇ ਵੀ ਕਮਜ਼ੋਰ ਨਹੀਂ ਬਣਾਇਆ ਪਾਤਸ਼ਾਹ ਨੇ ਕਿ ਖੁਦਕੁਸ਼ੀ ਕਰ ਲਾਂਗੇ ਤੁਹਾਡੇ ਚਿੱਕੜ ਸਿੱਟਣ ਤੋਂ ਬਾਅਦ। ਦੋ ਤਰੀਕ ਨੂੰ ਹੁਕਮਨਾਮਾ ਹੋਇਆ, ਤਿੰਨ, ਚਾਰ ਤੇ ਪੰਜ, ਤਿੰਨ ਦਿਨ ਤਾਂ ਤੁਸੀਂ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੀਆਂ ਤੁਸੀਂ ਮੈਨੂੰ ਆਫਰਾਂ ਕਰਦੇ ਰਹੇ ਹੋ ਵੀ ਆਹ ਖਤਮ ਕਰ ਦਿਓ ਇਹਨੂੰ, ਤੇ ਛੇ ਤਰੀਕ ਨੂੰ ਤੁਸੀਂ ਜਾ ਕੇ ਮੇਰੀ ਕਿਰਦਾਰ ਕੁਸ਼ੀ ਕਰ ਦਿੰਦੇ ਜਦੋਂ ਜਵਾਬ ਦੇਣਾ ਸ਼ੁਰੂ ਜਵਾਬ ਦੇਣਾ ਤੇ ਨਹੀਂ ਇਹ ਨਹੀਂ ਹੋਣਾ। ਦੋ ਦਸੰਬਰ ਤੋਂ ਪਹਿਲਾਂ ਮੇਰੇ ਵਰਗਾ ਦੁੱਧ ਧੋਤਾ ਕੋਈ ਨਹੀਂ ਸੀ, ਤੇ ਦੋ ਦਸੰਬਰ ਤੋਂ ਬਾਅਦ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ। ਵੀ ਸਾਡੀ ਕਿਸੇ ਨਾਲ ਫੋਟੋ ਆ ਗਈ ਤੇ ਬੀਜੇਪੀ ਨਾਲ ਰਲ ਗਏ, ਤੇ ਜੇ ਇਹਨਾਂ ਦੀਆਂ ਫੋਟੋਆਂ ਤੇ ਫੋਟੋਆਂ ਜਿਹੜੀਆਂ ਨਸ਼ਰ ਹੋ ਗਈਆਂ, ਕਦੇ ਬੜੀ ਮਾਣ ਵਾਲੀ ਗੱਲ ਹੈ ਜੀ, ਐਡੇ ਵੱਡੇ ਵੱਡੇ ਲੀਡਰ ਜੱਫੀਆਂ ਮਾਰ ਰਹੇ। ਜੇ ਕੋਈ ਆਵਾਜ਼ ਉਠਾਉਂਦਾ, ਉਹਦੀ ਕਿਰਦਾਰ ਕੁਸ਼ੀ ਕਰਨ ਲੱਗ। ਹੈਰਾਨੀ ਦੀ ਗੱਲ ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਨਹੀਂ ਛੱਡਿਆ। ਅਸੀਂ ਤਾਂ ਲੱਗਦੇ ਕੀ ਹੈ ਇਹਨਾਂ ਦੇ, ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ। ਕਿਸ ਹੱਦ ਤੱਕ ਗਿਰੋਗੇ ਯਾਰ, ਕਿਸ ਹੱਦ ਤੱਕ? ਜੇ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਸਨ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਨੇ ਕਿਹਾ ਵੀ ਗਲਤ ਹੋਇਆ, ਤੇ ਉਹਨਾਂ ਦੇ ਮਗਰ ਪੈ ਗਏ, ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਨੂੰ ਦੱਸਣ ਲੱਗ ਗਏ।
ਜੇ ਰਾਤ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਬੋਲੇ ਨੇ ਤੇ ਉਹਨਾਂ ਨੂੰ ਪਏ ਹੋਏ। ਕਿੱਡੀ ਕਮਾਲ ਦੀ ਗੱਲ। ਕਹਿੰਦੇ ਜੀ ਆਰਐਸਐਸ ਦੇ ਹੈ, ਬੀਜੇਪੀ ਦੇ ਹੈ, ਬੜਾ ਸੌਖਾ। ਕਿਸੇ ਸਮੇਂ ਕਹਿੰਦੇ ਹੁੰਦੇ ਸੀ ਜਿਹੜਾ ਕੋਈ ਖਿਲਾਫ ਬੋਲਦਾ ਨਾ, ਉਹਨੂੰ ਕਹਿੰਦੇ ਕਾਂਗਰਸੀ ਹੈ। ਹੁਣ ਕਹਿੰਦੇ ਬੀਜੇਪੀ ਦਾ ਜੀ, ਆਰਐਸਐਸ ਦਾ। ਇਹ ਕੋਈ ਲਫ਼ਜ਼ ਜਿਹੜਾ ਇਹਨਾਂ ਦੇ ਖਿਲਾਫ ਬੋਲੇ, ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲੇ, ਉਹਨੂੰ ਵੀ ਕਹਿੰਦੇ ਉਹ ਤਾਂ ਬੀਜੇਪੀ ਨਾਲ ਹੈ। ਜਿਹੜਾ ਇਹਨਾਂ ਦੇ ਨਾਲੋਂ ਉੱਠ ਕੇ ਗਿਆ ਹੋਵੇ ਦੋ ਮਿੰਟ ਪਹਿਲਾਂ। ਤੁਸੀਂ ਇੱਥੇ ਦੱਸੇ ਜਾਣੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਮੰਨ ਜਾਣਗੇ ਤਾਂ ਕਹੋ, ਆਖੋ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਖੋ ਕਿ ਮਰਦੇ ਮਰ ਜਾਂਗੇ ਪਰ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਤੁਸੀਂ ਲੇਲੜੀਆਂ ਕੱਢਦੇ ਫਿਰਦੇ ਹੋ। ਕਿੱਡੀ ਕਮਾਲ ਦੀ ਗੱਲ ਹੈ। ਤੇ ਜੇ ਕੋਈ ਹੋਰ ਕੋਈ ਪੰਥ ਦੀ ਗੱਲ ਕਰਦਾ, ਕੋਈ ਮਰਿਆਦਾ ਦੀ ਗੱਲ ਕਰਦਾ, ਕੋਈ ਸਿਧਾਂਤਾਂ ਦੀ ਗੱਲ ਕਰਦਾ, ਉਹਨੂੰ ਕਹਿੰਦੇ ਬੀਜੇਪੀ ਦਾ, ਇਹ ਆਰਐਸਐਸ ਦਾ, ਇਹ ਬੀਜੇਪੀ ਕਰਾ ਰਹੀ ਹੈ ਜੀ, ਇਹ ਆਰਐਸਐਸ ਕਰਾ ਰਹੀ ਹੈ ਜੀ, ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਹੈ। ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ। ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਦੋ ਹਜ਼ਾਰ ਸਤਾਰਾਂ ਚ ਤੁਸੀਂ ਪਿੱਟੇ, ਦੋ ਹਜ਼ਾਰ ਬਾਈ ਚ ਪਿੱਟੇ, ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਇੱਕ ਅਹੁਦਾ ਬਚਿਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ। ਕੱਲ ਜਦੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਪਰੰਪਰਾਵਾਂ ਦਾ ਘਾਣ ਹੋਇਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਔਰ ਹੈਰਾਨੀ ਦੀ ਗੱਲ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਕਿ ਅਨੰਦਪੁਰ ਸਾਹਿਬ ਮਰਿਆਦਾ ਦਾ ਘਾਣ ਹੋਇਆ, ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ, ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ। ਦੋ ਘੰਟੇ ਨਹੀਂ ਬੀਤੇ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਟੀਵੀ ਚੈਨਲ ਤੇ ਬਹਾਤਾ, ਤੂੰ ਕਹਿ ਉੱਥੇ ਮਰਿਆਦਾ ਦਾ ਪਾਲਣ ਹੋਇਆ। ਆਪਦੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਥੱਲੇ ਕਰਨ ਵਾਸਤੇ ਸੈਕਟਰੀ ਤੋਂ ਬਿਆਨ ਦਵਾਇਆ। ਤੇ ਮੈਂ ਜਦੋਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ, ਸਪਸ਼ਟ ਪਤਾ ਲੱਗ ਰਿਹਾ ਸੀ ਕਿ ਉਹਨਾਂ ਦਾ ਮਨ, ਉਹਨਾਂ ਦਾ ਜ਼ਬਾਨ ਦੋਵੇਂ ਇੱਕ ਸੁਰ ਨਹੀਂ ਹੈ। ਫਿਰ ਵੀ ਸਿੱਖ ਹੈ ਨਾ, ਸੈਕਟਰੀ ਹੈ, ਭਾਵੇਂ ਸਰਦਾਰ ਪ੍ਰਤਾਪ ਸਿੰਘ ਸਕੱਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਸਿੱਖ ਤਾਂ ਹੈਗਾ ਨਾ। ਜਦੋਂ ਬੋਲ ਰਿਹਾ ਸੀ ਨਾ, ਤੇ ਹਰ ਸਿਆਣੇ ਬੰਦੇ ਨੂੰ ਸਮਝ ਆ ਰਹੀ ਸੀ ਕਿ ਇਹ ਬੋਲ ਨਹੀਂ ਰਿਹਾ, ਇਹਦੇ ਤੋਂ ਧੱਕੇ ਨਾਲ ਬਰਛਾ ਮਾਰ ਕੇ ਜਿਹੜਾ ਨਾ ਚੋਕ ਮਾਰ ਕੇ ਬੁਲਾਇਆ ਜਾ ਰਿਹਾ।
ਹਰ ਸਿੱਖ ਨੂੰ ਪਤਾ ਲੱਗ ਰਿਹਾ ਸੀ ਕਿ ਵੀ ਉਹਦੇ ਜ਼ਮੀਰ ਦਾ, ਉਹਦੇ ਮਨ ਦਾ ਸਾਥ ਉਹਦੀ ਜ਼ੁਬਾਨ ਨਹੀਂ ਸੀ ਦੇ ਰਿਹਾ। ਬੇਵਸੀ ਜ਼ਾਹਰ ਹੋ ਰਹੀ ਸੀ ਉਹਦੀਆਂ ਅੱਖਾਂ 'ਚ। ਇਹ ਹੋ ਕੀ ਰਿਹਾ ਯਾਰ? ਤੁਹਾਡੇ ਹਰਮੰਦਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਕਹਿ ਦਿੱਤਾ ਹੈ ਤੇ ਤੁਸੀਂ ਉਹਦਾ ਖੰਡਨ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਕਰ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਕਹੇ ਬੋਲਾਂ ਨੂੰ ਤੁਸੀਂ ਖੰਡਨ ਕਰਨ ਵਾਸਤੇ ਉਹਦਾ ਇਸਤੇਮਾਲ ਕਰ ਰਹੇ ਹੋ। ਕਿਹੜੇ ਸਲਾਹਕਾਰ ਹੈ ਜਿਹੜੇ ਦੇ ਰਹੇ ਆ ਇਹੋ ਜਿਹੀਆਂ ਸਲਾਹਾਂ ਵੀ ਇਸ ਤਰ੍ਹਾਂ ਕਰ ਦਿਓ? ਐਡਾ ਸਨਮਾਨ ਵਾਲਾ ਅਹੁਦਾ ਸਾਡਾ, ਇਹਨਾਂ ਨੇ ਉਹ ਵੀ ਰੋਲੇ। ਅੱਜ ਇਹਨਾਂ ਨੇ ਰੋਲੇ ਆ ਅਹੁਦੇ। ਕੱਲ ਨੂੰ ਸਰਕਾਰ ਹੋਵੇ ਕਾਂਗਰਸ ਦੀ, ਸਰਕਾਰ ਹੋਵੇ ਕਿਸੇ ਹੋਰ ਪਾਰਟੀ ਦੀ, ਉਹ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੀ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ, ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ? ਦੱਸੋ, ਕੀ ਜਵਾਬ ਦਿਓਗੇ ਤੁਸੀਂ? ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਕੀ ਕਹੋਗੇ ਤੁਸੀਂ ਵੀ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ? ਇਹ ਕਹੋਗੇ ਨਾ ਕਿ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਉਹਨਾਂ ਲਈ ਸਨਮਾਨਜਨਕ ਹੁੰਦਾ, ਤੁਹਾਡੇ ਲਈ ਸਨਮਾਨਜਨਕ ਨਹੀਂ ਹੈ? ਤੁਹਾਡੇ ਲਈ ਕੋਈ ਸਨਮਾਨਜਨਕ ਨਹੀਂ ਹੈ? ਕੀ ਕਿਹੜੀਆਂ ਬਿਰਤਾਂ ਪਾ ਰਹੇ ਹੋ ਤੁਸੀਂ? ਕਿਹੜੀਆਂ ਬਿਰਤਾਂ ਪਾ ਰਹੇ ਹੋ? ਅੱਜ ਇੱਕ ਫਿਲਮ ਸਟਾਰ ਬਿਠਾ ਰੱਖਿਆ ਚੈਨਲ ਦੇ ਉੱਤੇ, ਉਹ ਕਹੀ ਜਾਂਦਾ ਜੀ, ਕਹਿੰਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਕਿੱਥੇ ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? ਕਿਹਾ ਨੌਜਵਾਨਾਂ ਨੂੰ ਵੀ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? ਪੰਜਾਬ ਦਾ ਮਾਹੌਲ ਤਾਂ ਇਸ ਤਰ੍ਹਾਂ ਹੀ ਖਰਾਬ ਹੁੰਦਾ। ਅਸੀਂ ਸਿਧਾਂਤਾਂ ਦੀ ਗੱਲ ਕਰ ਰਹੇ ਹਾਂ, ਪਰੰਪਰਾਵਾਂ ਦੀ ਗੱਲ ਕਰ ਰਹੇ ਹਾਂ, ਮਰਿਆਦਾਵਾਂ ਦੀ ਗੱਲ ਕਰ ਰਹੇ ਹਾਂ, ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ। ਇਹ ਕਮਾਲ ਦੀ ਗੱਲ ਹੈ। ਸੋ ਸਾਧ ਸੰਗਤ ਜੀ, ਤੁਹਾਨੂੰ ਜਾਗਣਾ ਪਏਗਾ, ਸੋਚਣਾ ਪਏਗਾ। ਜੇ ਅਸੀਂ ਨਾ ਜਾਗੇ, ਅਸੀਂ ਨਾ ਸੋਚਿਆ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਜਿਹੜਾ ਇਸ ਤੋਂ ਵੀ ਵੱਡਾ ਗੰਭੀਰ ਹੋਊਗਾ, ਇਸ ਤੋਂ ਵੀ ਵੱਡਾ। ਉੱਨੀ ਸੌ ਵੀਹ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ। ਗੁਰਦੁਆਰਿਆਂ ਨੂੰ ਨਿੱਜੀ ਜਾਇਦਾਦਾਂ ਸਮਝਣ ਲੱਗ ਸਮਝ ਕੇ ਗੁਰਦੁਆਰਿਆਂ ਦੇ ਵਿੱਚ ਘਿਨਾਉਣੇ ਅਪਰਾਧ ਹੋ ਗਏ, ਹੋਣ ਲੱਗ ਪਏ। ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ, ਸਰਕਾਰ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਸੀ। ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ, ਉਹਨਾਂ ਨੇ ਵਿਰੋਧ ਦਬਾਤਾ, ਉਹਨਾਂ ਨੂੰ ਸ਼ਹਿ ਮਿਲ ਗਈ, ਉਹਨਾਂ ਨੇ ਵੱਡੇ ਅਪਰਾਧ ਕੀਤੇ। ਤੇ ਜਦੋਂ ਵੱਡੇ ਅਪਰਾਧ ਕੀਤੇ, ਫੇਰ ਜਦੋਂ ਪੰਥ ਨੂੰ ਜਾਗ ਆਈ ਤੇ ਜਦੋਂ ਫੇਰ ਪੰਥ ਨੇ ਉਹਨਾਂ ਨੂੰ ਭਜਾਉਣ ਦਾ ਯਤਨ ਕੀਤਾ, ਫਿਰ ਸ਼ਹੀਦੀਆਂ ਹੋਈਆਂ। ਕੀ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹਾਂ? ਇਹਨਾਂ ਨੂੰ ਅਸੀਂ ਮੌਕੇ ਤੇ ਮੌਕਾ, ਮੌਕੇ ਤੇ ਮੌਕਾ ਦੇ ਕੇ ਕੀ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹਾਂ? ਨਹੀਂ, ਅਸੀਂ ਹੁਣ ਉਸ ਸਮੇਂ ਦਾ ਇੰਤਜ਼ਾਰ ਨਹੀਂ ਕਰਾਂਗੇ ਕਿ ਇਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਸਾਡੇ ਨੌਜਵਾਨਾਂ ਨੂੰ ਸ਼ਹੀਦੀਆਂ ਦੇਣੀਆਂ ਪੈਣ। ਅਸੀਂ ਉਸ ਸਮੇਂ ਦਾ ਹੁਣ ਇੰਤਜ਼ਾਰ ਨਹੀਂ ਕਰਾਂਗੇ, ਕਿਉਂਕਿ ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ। ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ। ਅੱਜ ਦੀ ਕਹੇ ਹੋਏ ਇਹ ਸ਼ਬਦ ਦਸ ਮਿੰਟਾਂ ਤੱਕ ਅਮਰੀਕਾ, ਕੈਨੇਡਾ ਪਹੁੰਚ ਜਾਣੇ, ਉਦੋਂ ਨਹੀਂ ਸੀ ਪਹੁੰਚਦੇ। ਉਦੋਂ ਚੱਲ ਗਈਆਂ ਉਹਨਾਂ ਦੀਆਂ ਮਨਮਾਨੀਆਂ, ਪਰ ਹੁਣ ਤੁਹਾਡੀਆਂ ਨਹੀਂ ਚੱਲਣੀਆਂ। ਚੱਲ ਗਈਆਂ ਉਦੋਂ, ਮਹੰਤਾਂ ਨੇ ਕਰ ਲਈਆਂ। ਕਿੱਡੀ ਕਮਾਲ ਦੀ ਧਮਕੀਆਂ ਦੇ ਰਹੇ, ਧਮਕੀਆਂ ਦੇ ਰਹੇ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ, ਅੱਜ ਮੈਂ ਫੇਰ ਕਹਿੰਦਾ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਮੈਨੂੰ ਵੀ ਇਹ ਕਿਹਾ ਗਿਆ ਸੀ, ਇੱਕ ਅਕਾਲੀ ਲੀਡਰ ਨੇ ਕਿਹਾ ਸੀ, ਸੁਨੇਹਾ ਦਿੱਤਾ ਸੀ ਕਿਸੇ ਹੋਰ ਅਕਾਲੀ ਲੀਡਰ ਦਾ, ਮੈਂ ਨਾਂ ਨਹੀਂ ਲੈਣਾ ਉਸਦਾ, ਜਿਹਨੇ ਮੈਨੂੰ ਸੁਨੇਹਾ ਦਿੱਤਾ ਸੀ। ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ, ਇਹ ਖੁਦਕੁਸ਼ੀ ਕਰੂਗਾ, ਖੁਦਕੁਸ਼ੀ। ਇੰਨੇ ਵੀ ਕਮਜ਼ੋਰ ਨਹੀਂ ਬਣਾਇਆ ਪਾਤਸ਼ਾਹ ਨੇ ਵੀ ਖੁਦਕੁਸ਼ੀ ਕਰ ਲਾਂਗੇ ਤੁਹਾਡੇ ਚਿੱਕੜ ਸਿੱਟਣ ਤੋਂ ਬਾਅਦ। ਲੜਾਂਗੇ ਅਸੀਂ, ਬੋਲਾਂਗੇ ਅਸੀਂ। ਫਿਰ ਕੀ ਹੋ ਗਿਆ? ਇਕੱਲੇ ਤਾਂ ਨਹੀਂ ਰਹਿੰਦੇ। ਕਿਸ ਤੇ ਭਰੋਸਾ ਹੈ ਵੀ ਇਕੱਲੇ ਨਹੀਂ ਰਹਿੰਦੇ? ਗੁਰੂ ਤੇ ਭਰੋਸਾ ਹੈ।
ਬੋਲੇ ਸੋ ਨਿਹਾਲ।
ਤੁਸੀਂ ਜੇ ਚਿੱਕੜ ਸਿੱਟੋਗੇ ਨਾ, ਗੰਦ ਸੁੱਟੋਗੇ, ਵਗ ਵੀ ਰਹੇ ਹੋ, ਗੰਦ ਸੁੱਟੋਗੇ, ਹੋਰ ਸੁੱਟ ਲਓ। ਹਰਪ੍ਰੀਤ ਸਿੰਘ ਇਕੱਲਾ ਨਹੀਂ ਹੈ, ਹਰਪ੍ਰੀਤ ਸਿੰਘ ਦੇ ਨਾਲ ਹਰਪ੍ਰੀਤ ਸਿੰਘ ਦਾ ਗੁਰੂ ਖੜੋਤਾ ਹੈ ਔਰ ਇਹ ਮੈਨੂੰ ਵਿਸ਼ਵਾਸ ਹੈ। ਤੁਹਾਡੇ ਹਰ ਸਿੱਟੇ ਚਿੱਕੜ ਦਾ ਜਵਾਬ ਤੁਹਾਨੂੰ ਉਹ ਆਪੇ ਦੇਵੇਗਾ। ਕੀ ਕਰ ਲਓਗੇ ਤੁਸੀਂ? ਵੈਸੇ ਵੀ ਘਟੀਆ ਬੰਦਾ ਕਰ ਕੀ ਸਕਦਾ ਹੁੰਦਾ? ਉਹ ਚਿੱਕੜ ਹੀ ਸੁੱਟਦਾ ਹੁੰਦਾ, ਇਲਜ਼ਾਮਬਾਜ਼ੀ ਕਰ ਸਕਦਾ ਹੁੰਦਾ, ਹੋਰ ਕੀ ਕਰ ਸਕਦਾ ਹੁੰਦਾ? ਮਰਦ ਬੰਦਾ ਥੋੜੀ ਕਰਦਾ ਹੁੰਦਾ।
ਇਹ ਨੀਚ ਬੰਦੇ ਕਰਦੇ ਹੁੰਦੇ ਆ ਇਸ ਤਰ੍ਹਾਂ, ਇਖਲਾਕ ਤੋਂ ਲੈ ਕੇ। ਨਾਲੇ ਤਾਂ ਪਾਲਿਸੀ ਰਹੀ ਹੈ ਸ਼ੁਰੂ ਤੋਂ ਵੀ ਪਹਿਲਾਂ ਤਾਂ ਖਰੀਦੋ। ਦੋ ਤਰੀਕ ਨੂੰ ਹੁਕਮਨਾਮਾ ਹੋਇਆ, ਤਿੰਨ, ਚਾਰ ਤੇ ਪੰਜ, ਤਿੰਨ ਦਿਨ ਤਾਂ ਤੁਸੀਂ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੀਆਂ ਤੁਸੀਂ ਮੈਨੂੰ ਆਫਰਾਂ ਕਰਦੇ ਰਹੇ ਵੀ ਆਹ ਖਤਮ ਕਰ ਦਿਓ ਇਹਨੂੰ, ਤੇ ਛੇ ਤਰੀਕ ਨੂੰ ਤੁਸੀਂ ਜਾ ਕੇ ਮੇਰੀ ਕਿਰਦਾਰ ਕੁਸ਼ੀ ਕਰ ਦਿੰਦੇ ਜਦੋਂ ਜਵਾਬ ਦੇਣਾ ਸ਼ੁਰੂ ਬੰਦ ਜਵਾਬ ਦਿੱਤਾ ਵੀ ਨਹੀਂ, ਇਹ ਨਹੀਂ ਹੋਣਾ। ਕੀ ਕਮਾਲ ਦੀ ਗੱਲ ਹੈ। ਦੋ ਦਸੰਬਰ ਤੋਂ ਪਹਿਲਾਂ ਮੇਰੇ ਵਰਗਾ ਦੁੱਧ ਧੋਤਾ ਕੋਈ ਨਹੀਂ ਸੀ ਤੇ ਦੋ ਦਸੰਬਰ ਤੋਂ ਬਾਅਦ ਮੇਰੇ ਵਰਗਾ ਗੰਦਾ ਹੀ ਕੋਈ ਨਹੀਂ। ਜਿਵੇਂ ਇੱਥੇ ਕਹਿ ਕੇ ਵੀ ਗਏ ਇੱਕ ਬੁਲਾਰੇ ਕਿ ਦੋ ਦਸੰਬਰ ਤੋਂ ਬਾਅਦ ਤਾਂ ਮੇਰੇ ਵਰਗਾ ਦੁੱਧ ਧੋਤਾ ਹੀ ਕੋਈ ਨਹੀਂ ਸੀ, ਇੰਟੈਲੀਜੈਂਟ ਹੀ ਕੋਈ ਨਹੀਂ ਸੀ, ਤੇ ਦੋ ਦਸੰਬਰ ਤੋਂ ਬਾਅਦ ਕਹਿੰਦੇ ਇਹਦੇ ਵਰਗਾ ਤਾਂ ਮਾੜਾ ਹੀ ਕੋਈ ਨਹੀਂ, ਇਹਦੇ ਵਰਗਾ ਬੁਰਾ ਹੀ ਕੋਈ ਨਹੀਂ, ਇਹ ਤਾਂ ਕਰੈਕਟਰਲੈਸ ਹੈ ਜੀ, ਹਾਂਜੀ, ਇਹ ਤਾਂ ਕਰਪਟ ਹੈ ਜੀ, ਇਹ ਤਾਂ ਫਲਾਨਾ ਹੈ ਜੀ, ਇਹ ਤਾਂ ਢਮਕਾ ਜੀ, ਇਹ ਬੀਜੇਪੀ ਨਾਲ ਰਲਿਆ ਜੀ, ਆਰਐਸਐਸ ਨਾਲ ਰਲਿਆ ਜੀ। ਇਹ ਕਮਾਲ ਦੀ ਗੱਲ ਹੈ ਵੀ ਸਾਡੀ ਕਿਸੇ ਨਾਲ ਫੋਟੋ ਆ ਗਈ ਤੇ ਬੀਜੇਪੀ ਨਾਲ ਰਲ ਗਏ, ਤੇ ਜੇ ਇਹਨਾਂ ਦੀਆਂ ਫੋਟੋਆਂ ਦੇ ਫੋਟੋਆਂ ਜਿਹੜੀਆਂ ਨਸ਼ਰ ਹੋ ਗਈਆਂ, ਕਦੇ ਬੜੀ ਮਾਣ ਵਾਲੀ ਗੱਲ ਹੈ ਜੀ, ਐਡੇ ਵੱਡੇ ਵੱਡੇ ਲੀਡਰ ਜੱਫੀਆਂ ਪਾ ਰਹੇ। ਕਮਾਲ ਦੀ ਗੱਲ, ਕਿੱਡੀ ਹੈਰਾਨੀ ਦੀ ਗੱਲ ਹੈ, ਕਿੱਡੀ ਮਾਣ ਵਾਲੀ ਗੱਲ ਹੈ, ਇਹ ਫਖਰ ਵਾਲੀ ਗੱਲ ਹੈ ਜੀ। ਵੱਡੇ ਵੱਡੇ ਲੀਡਰ ਜਿਹੜੇ ਆ ਉਹ ਆ ਕੇ ਜੱਫੀਆਂ ਪਾ ਰਹੇ ਆ, ਫੋਟੋਆਂ ਖਿਚਾ ਰਹੇ ਆ, ਬੜਾ ਬੜਾ ਕਿੱਡੀ ਹੈਰਾਨੀ ਦੀ ਗੱਲ ਹੈ, ਕਿੱਡੀ ਹੈਰਾਨੀਜਨਕ ਗੱਲ ਹੈ ਨਾ। ਅਸੀਂ ਮਾਰੀਏ ਤੇ ਠੋਲੇ ਤੇ ਤੁਸੀਂ ਮਾਰੋ ਤਾਂ ਠੋਲੇ, ਕਮਾਲ ਦੀ ਗੱਲ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੈਂ ਇੱਕੋ ਹੀ ਝੋਲੀ ਅੱਡ ਕੇ ਤੁਹਾਨੂੰ ਬੇਨਤੀ ਕਰਦਾ ਕਿ ਜਿਵੇਂ ਤੋਂ ਕਿਹਾ ਗਿਆ ਨਾ ਕਿ ਇਹ ਜਿਹੜੇ ਤੁਹਾਡੇ ਮੈਂਬਰ ਹੈ ਹਲਕਿਆਂ ਦੇ, ਇਹਨਾਂ ਨੂੰ ਜਵਾਬਦੇਹ ਬਣਾਓ, ਇਹਨਾਂ ਨੂੰ ਪੁੱਛੋ, ਸਵਾਲ ਪੁੱਛੋ, ਘੇਰੋ ਇਹਨਾਂ ਨੂੰ, ਪੁੱਛੋ ਸਵਾਲ ਇਹਨਾਂ ਨੂੰ ਕਿ ਦੱਸ ਭਾਈ ਇਹ ਕਿਉਂ ਹੋਇਆ, ਇਹਨਾਂ ਪੁੱਛੋ ਤਾਂ ਸਹੀ। ਤੁਸੀਂ ਚੁਣਿਆ ਇਹਨਾਂ ਨੂੰ, ਵੋਟਾਂ ਪਾਈਆਂ ਨੇ, ਤੇ ਹੁਣ ਪੁੱਛੋ। ਤੇ ਜੇ ਅਸੀਂ ਪੁੱਛਣਾ ਸ਼ੁਰੂ ਕਰਤਾ ਨਾ, ਇਹਨਾਂ ਦੀ ਅਕਲ ਟਿਕਾਣੇ ਆ ਜਾਣੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਜਿੰਨਾ ਮਰਜ਼ੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ। ਉਹਦੇ ਬੈਠ ਕੇ ਨਾ ਮੀਟਿੰਗ ਹਾਲ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ। ਜਿਸ ਦਿਨ ਸੰਗਤ ਨੇ ਘੇਰ ਕੇ ਸਵਾਲ ਪੁੱਛਣੇ ਸ਼ੁਰੂ ਕਰਤੇ ਨਾ, ਉਹਦੇ ਇਹਨਾਂ ਦੀ ਅਕਲ ਟਿਕਾਣੇ ਆ। ਸੋ ਮੈਂ ਸਰਦਾਰ ਪ੍ਰਤਾਪ ਸਿੰਘ ਜੀ ਵਡਾਲਾ ਸਾਡੇ ਚ ਬੈਠੇ ਨੇ, ਇਹ ਸੱਤ ਮੈਂਬਰੀ ਕਮੇਟੀ ਦੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਇਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਬਤੌਰ ਮੈਂਬਰ ਵੀ ਸ਼ਾਮਲ, ਤਾਂ ਪੰਜ ਮੈਂਬਰੀ ਰਹਿ ਗਈ।
ਹੋ ਸਕਦਾ ਹੈ ਦੋ ਚਾਰ ਦਿਨਾਂ ਤੱਕ ਇਹ ਇੱਟ ਹੈ ਨਾ, ਉਹ ਹੁਕਮਨਾਮੇ ਦੇ ਵਿੱਚ ਇਹ ਵੀ ਪੰਜ, ਇਹ ਪੰਜ ਸੱਤ ਮੈਂਬਰ ਨਹੀਂ, ਇਹ ਇੱਟਾਂ ਨੇ। ਤੇ ਜੇ ਇਹਨਾਂ ਨੂੰ ਛੇੜਿਆ ਤੇ ਜਾਣਾ ਸਭ ਕੁਝ।
ਅਸੀਂ ਭਰਤੀ ਕਰਨੀ ਹੈ ਜੀ।
ਹਾਂ, ਬੀਬੀ ਜਗੀਰ ਕੌਰ ਕਹਿੰਦੇ ਛੇੜੀ ਜਾਣ, ਅਸੀਂ ਭਰਤੀ ਕਰਨੀ ਹੈ। ਬਿਲਕੁਲ ਬਿਲਕੁਲ, ਕਿਉਂਕਿ ਪੰਥ ਨੇ ਪ੍ਰਵਾਨਗੀ, ਹੁਣ ਕਿਉਂ ਕਹਿ ਰਹੇ ਨੇ ਬੀਬੀ ਜੀ ਭਰਤੀ ਕਰਨੀ ਹੈ? ਕਿਉਂਕਿ ਪੰਥ ਨੇ ਪ੍ਰਵਾਨਗੀ ਦੇ ਦਿੱਤੀ ਹੈ, ਤੇ ਜਿਹਨੂੰ ਪੰਥ ਨੇ ਪ੍ਰਵਾਨਗੀ ਦਿੱਤੀ ਹੈ ਉਹ ਛੇੜਛਾੜ ਦਾ ਕੋਈ ਅਸਰ ਨਹੀਂ ਹੋਣਾ।
ਬੋਲੇ ਸੋ ਨਿਹਾਲ।
ਹੁਣ ਛੇੜਛਾੜ ਦਾ ਕੋਈ ਅਸਰ ਨਹੀਂ ਹੋਣਾ। ਇੱਕ ਪਾਸੇ ਦਸ ਬੰਦਿਆਂ ਦੀਆਂ ਭਾਵਨਾਵਾਂ, ਦੂਜੇ ਪਾਸੇ ਪੰਥ ਦੀਆਂ ਭਾਵਨਾਵਾਂ। ਪੰਥ ਦੀਆਂ ਭਾਵਨਾਵਾਂ ਇਹ ਕਮੇਟੀ ਨਾਲ ਹੈ, ਦਸ ਬੰਦਿਆਂ ਦੀਆਂ ਭਾਵਨਾਵਾਂ ਜਿਹੜੀਆਂ ਕਮੇਟੀ ਦੇ ਉਲਟ ਹੈ। ਹੁਣ ਦੇਖਣਾ ਸਾਡੇ ਜਥੇਦਾਰ ਸਾਹਿਬ ਨੇ ਐਵੇਂ ਦਸ ਬੰਦਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਹੈ, ਇਹ ਉਹਨਾਂ ਤੇ ਹੈ। ਅਕਾਲ ਪੁਰਖ ਦਾ ਪਤਾ ਕੋਈ ਨਹੀਂ ਹੁੰਦਾ, ਕਈ ਵਾਰੀ ਲਿਆਉਂਦੇ ਕਿਸੇ ਮਕਸਦ ਲਈ ਹੈ, ਲੇਕਿਨ ਹੋ ਕੁਝ ਹੋਰ ਜਾਂਦਾ ਹੁੰਦਾ। ਉਹ ਸ਼ਕਤੀ ਤਖਤ ਦੇ ਵਿੱਚ ਇਹੋ ਜਿਹੀ ਹੈ, ਇਹ ਵੀ ਹੈਗਾ, ਉਹ ਤਖਤ 'ਚ ਸ਼ਕਤੀ ਇਹੋ ਜਿਹੀ ਹੈ। ਸੋ ਇਸ ਕਰਕੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜੋ ਤੁਹਾਡੇ ਹਲਕੇ ਦੇ ਨੇ, ਨਿਹਾਇਤ ਸ਼ਰੀਫ ਨੇ, ਸਿਆਣੇ ਨੇ, ਸਮਝਦਾਰ ਨੇ, ਉਹਨਾਂ ਨੇ ਜਿਹੜੇ ਮੰਚ ਸਕੱਤਰ ਸੀ ਸਾਡੇ, ਇਹਨਾਂ ਨੇ ਮਿਲ ਕੇ ਅੱਜ ਦਾ ਇਹ ਸਮਾਗਮ ਆਯੋਜਨ ਕੀਤਾ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਤੁਹਾਡਾ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਜਿੰਨੇ ਇੱਥੇ ਹਾਜ਼ਰ ਹੋਏ ਨੇ ਬੁਲਾਰੇ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹਦੇ ਵਿੱਚ ਸਾਡਾ ਕੋਈ ਨਿੱਜ ਨਹੀਂ ਹੈ, ਨਾ ਮੈਂ ਇਲੈਕਸ਼ਨ ਲੜਨੀ ਹੈ ਤੇ ਨਾ ਅਸੀਂ ਕੋਈ ਹੋਰ ਕਰਨਾ। ਤਾਂ ਪੰਥ ਦਾ ਹੋਕਾ ਦੇਣਾ ਹੈ, ਪੰਥ ਦੀ ਆਵਾਜ਼ ਅਸੀਂ ਜਿਹੜੀ ਹੈ ਉਹ ਬੋਲਦੇ ਰਹਿਣਾ, ਬੋਲਦੇ ਰਹਿਣਾ। ਜੋ ਪੰਥ ਦੀ ਆਵਾਜ਼ ਹੈ ਉਹ ਅਸੀਂ ਸਾਂਝੇ ਕਰਦੇ ਰਹਿਣਾ। ਪਰ ਇੰਨੀ ਕੁ ਸਾਡੀ ਇੱਛਾ ਹੈ ਵੀ ਭਾਈ ਜਾਗੀਏ, ਕਾਫਲੇ ਬੰਨ੍ਹ ਕੇ ਤੁਰੀਏ। ਖਾਸ ਤੌਰ ਤੇ ਮੈਂ ਹਰ ਜਗ੍ਹਾ ਕਹਿੰਦਾ ਨੌਜਵਾਨਾਂ ਨੂੰ ਕਿ ਨੌਜਵਾਨੋ ਉੱਠੋ, ਉੱਠੋ ਯਾਰ, ਹੁਣ ਤਾਂ ਸੰਭਾਲੋ, ਹੁਣ ਸੰਭਾਲੋ ਕੰਮ ਨੂੰ। ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਸ਼ਾਮਲ ਹੋਣ। ਜਲੰਧਰ ਤੋਂ ਪਿੱਛੇ ਸਾਡੇ ਬਾਬਾ ਜੀ ਵੀ ਬੈਠੇ ਨੇ, ਉੱਥੇ ਵੀ ਮਿਲੇ ਸੀਗੇ, ਜਲੰਧਰ ਵੀ ਸਮਾਗਮ ਸੀ ਸਵੇਰੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਇੰਨੇ ਸ਼ਬਦ ਪ੍ਰਵਾਨ ਕਰਨੇ। ਇੱਕ ਵਾਰੀ ਫੇਰ ਸਾਰੀ ਸੰਗਤ ਫਤਿਹ ਜ਼ਰੂਰ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਉਹਨਾਂ ਦੇ ਵਡਾਲਾ ਸਾਹਿਬ ਨੇ ਬੋਲਣਾ ਬਈ।